ਗੌਰਵਦੀਪ ਸਿੰਘ ਨਾਮ ਹੈ ਜੀ ਮੇਰਾ। ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵੱਲੋਂ ਅੱਜ ਆਪ ਹੀ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਆਏ ਹਾਂ ਜੀ। 200 ਵਿਦਿਆਰਥੀ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਤੇ ਸਾਡਾ ਗ੍ਰੇਸ ਪਬਲਿਕ ਸਕੂਲ, ਉਹਨਾਂ ਦੇ ਬੱਚਿਆਂ ਨੂੰ ਸਾਰਿਆਂ ਨੂੰ ਮਿਲ ਕੇ ਅੱਜ ਅਰਦਾਸ ਸਰਬੱਤ ਦੇ ਭਲੇ ਦੀ ਦਿਖਾ ਰਹੇ ਹਾਂ। ਬਹੁਤ ਚੰਗਾ ਲੱਗਦਾ ਜਦ ਇੱਦਾਂ ਦੀਆਂ ਮੂਵੀਜ਼ ਬਣਦੀਆਂ ਜਿਹੜੀਆਂ ਸਮਾਜ ਨੂੰ ਅੱਗੇ ਲੈ ਕੇ ਚੱਲਦੀਆਂ, ਸਾਰੇ ਧਰਮਾਂ ਨੂੰ ਜੋੜਦੀਆਂ, ਚੰਗੇ ਮੈਸੇਜਸ ਦਿੰਦੀਆਂ। ਬਹੁਤ ਚੰਗਾ ਲੱਗਦਾ ਜਦ ਸਾਰੇ ਅੱਗੇ ਆ ਰਹੇ ਹੈ, ਸਪੈਸ਼ਲੀ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ।
ਤੇ ਕੀ ਚੀਜ਼ ਇਹਦੇ ਵਿੱਚ ਵਧੀਆ ਲੱਗੀ?
ਅਰਦਾਸ ਦੇ ਵਿੱਚ ਸਭ ਤੋਂ ਵਧੀਆ ਗੱਲ ਇਹੋ ਹੈ ਜੀ ਕਿ ਅਰਦਾਸ ਦਾ ਅਸਲੀ ਮਤਲਬ ਸਮਝਾਇਆ ਹੈ ਕਿ ਜੇ ਮੰਗਣਾ ਚਾਹੁੰਦਾ ਬੰਦਿਆ ਤਾਂ ਭਲਾ ਸਰਬੱਤ ਦਾ ਮੰਗ ਤੂੰ। ਕਿ ਆਪਾਂ ਸਭ ਕੁਝ ਮੰਗਦੇ ਹਾਂ, ਆਪਾਂ ਪਰਮਾਤਮਾ ਤੋਂ ਮੰਗਣਾ ਕੀ ਹੈ, ਉਹਦੇ ਬਾਰੇ ਜੋ ਅੱਜ ਅਰਦਾਸ 'ਚ ਦੱਸਿਆ ਗਿਆ, ਸੋ ਬਹੁਤ ਚੰਗੀ ਗੱਲ ਹੈ ਜੀ।
ਰੋਲ ਕਿਹਦਾ ਵਧੀਆ ਲੱਗਿਆ?
ਰੋਲ ਜੀ ਹਮੇਸ਼ਾ ਦੀ ਤਰ੍ਹਾਂ ਗੁਰਪ੍ਰੀਤ ਘੁੱਗੀ ਭਾਜੀ ਦਾ ਰੋਲ, ਉਹਦੀ ਕੋਈ ਰੀਸ ਨਹੀਂ ਹੁੰਦੀ, ਪਰ ਐਤਕੀ ਸਾਰਿਆਂ ਦਾ ਹੀ, ਪ੍ਰਿੰਸ ਕਵਲਜੀਤ ਜੀ ਦਾ, ਗੁਰਪ੍ਰੀਤ ਜੀ ਦਾ, ਗਿੱਪੀ ਬਾਈ ਜੀ ਦਾ, ਸਾਰਿਆਂ ਦਾ ਹੀ ਰੋਲ ਬਹੁਤ ਕਮਾਲ ਦਾ ਹੈ।
ਤੇ Song ਕਿੱਦਾਂ ਦੇ ਲੱਗੇ?
ਮਿਊਜ਼ਿਕ ਜੀ ਬਹੁਤ ਪਿਆਰਾ ਹੈ। ਮਿਊਜ਼ਿਕ ਤਾਂ ਅਸੀਂ ਪਹਿਲਾਂ ਤੋਂ ਹੀ ਸੁਣਦੇ ਆ ਰਹੇ ਹਾਂ, ਪਿਛਲੇ 2 ਹਫ਼ਤਿਆਂ ਤੋਂ ਮਿਊਜ਼ਿਕ ਲਗਾਤਾਰ ਸੁਣਦੇ ਆ ਰਹੇ ਹਾਂ ਤੇ ਸਾਰੇ ਹੀ ਤੂੰ ਮਾਲਕ ਗੀਤ ਖਾਸ ਤੌਰ ਤੇ ਸਭ ਤੋਂ ਪਿਆਰਾ।
ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਵੱਧ ਤੋਂ ਵੱਧ ਆਓ ਜੀ, ਸਾਰੇ ਦੇਖੋ, ਪਰਿਵਾਰਾਂ ਨੂੰ ਨਾਲ ਲੈ ਕੇ ਆਓ, ਬੱਚਿਆਂ ਨੂੰ ਨਾਲ ਲੈ ਕੇ ਆਓ, ਸਕੂਲਾਂ ਦੇ ਸਪੈਸ਼ਲ ਸਕਰੀਨਿੰਗਸ ਕਰਾਓ, ਸਾਰੇ ਵੱਧ ਤੋਂ ਵੱਧ ਦੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਫਿਲਮ ਦੇਖ ਕੇ ਆਏ ਹੋ ਤੇ ਕਿੱਦਾਂ ਦਾ ਲੱਗਿਆ?
ਦੇਖੋ, ਜਿਹੜੀ ਵੀ ਕੋਈ ਫਿਲਮ ਹੁੰਦੀ ਹੈ, ਉਹਦੇ ਵਿੱਚ ਸਮਾਜ ਦੇ ਕਈ ਪੱਖ ਹੁੰਦੇ ਆ ਤੇ ਕਈਆਂ ਪੱਖਾਂ ਨੂੰ ਉਘਾੜਿਆ ਹੁੰਦਾ ਹੈ। ਭਾਵੇਂ ਇਹ ਕਾਲਪਨਿਕ ਕਥਾਵਾਂ ਹੁੰਦੀਆਂ ਨੇ, ਪਰ ਸਮਾਜ ਨੂੰ ਫਿਰ ਵੀ ਕੋਈ ਨਾ ਕੋਈ ਸੇਧ ਦੇ ਦਿੰਦੀਆਂ ਨੇ। ਸਿਧਾਂਤਕ ਤੌਰ 'ਤੇ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹ ਤੇ ਬਾਅਦ ਵਿੱਚ ਉਹ ਵਿਚਾਰੀਆਂ ਜਾਂਦੀਆਂ ਨੇ। ਫਿਰ ਵੀ ਜਿਹੜੀ ਹੈ ਇਹ ਫਿਲਮ ਸਰਬੱਤ ਦੇ ਭਲੇ ਨੂੰ ਜਿਹੜੀ ਮੁੱਖ ਰੱਖ ਕੇ ਬਣਾਈ ਹੈ, ਬੜੀ ਸੋਹਣੀ ਹੈ ਤੇ ਲਗਭਗ ਸਾਰਿਆਂ ਨੂੰ ਇਹ ਦੇਖਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ
ਇਹਦੇ ਵਿੱਚ ਕੀ ਵਧੀਆ ਲੱਗਿਆ ਤੁਹਾਨੂੰ, ਕਿ ਜਿਵੇਂ ਕਿ ਕਿਹਦਾ ਕਿਰਦਾਰ ਵਧੀਆ ਲੱਗਿਆ ਤੁਹਾਨੂੰ?
ਦੇਖੋ, ਭਾਈ ਗੁਰਪ੍ਰੀਤ ਸਿੰਘ ਘੁੱਗੀ ਹੁਣੀ ਜਿਹੜੇ ਲੰਮੇਰੇ ਸਮੇਂ ਤੋਂ ਇਸ ਸਿਨੇਮੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਬੋਲਚਾਲ, ਉਹਨਾਂ ਦੀ ਜਿਹੜੀ ਐਕਸ਼ਨ ਆ ਜਾਂ ਉਹਨਾਂ ਦਾ ਜਿਹੜੀ ਗੱਲਬਾਤ ਦਾ ਢੰਗ ਆ, ਸਲੀਕਾ ਆ, ਉਹ ਬੜਾ ਪਿਆਰਾ ਲੱਗਦਾ ਹੈ। ਤੇ ਖਾਸ ਤੌਰ 'ਤੇ ਉਹਨਾਂ ਦਾ ਜਿਹੜਾ ਅੰਦਾਜ਼ ਹੁੰਦਾ ਵੀ ਬੜਾ ਪੋਜ਼ੀਟਿਵ ਹੁੰਦਾ ਆ, ਤੇ ਉਹਨਾਂ ਦਾ ਬਹੁਤ ਵਧੀਆ ਲੱਗਿਆ ਜੀ।
ਹੋਰ ਵੀ ਕਿਰਦਾਰ?
ਜਸਪਿੰਦਰ ਕੌਰ, principal, grace public school.
ਤੇ ਅਰਦਾਸ ਫਿਲਮ ਕਿੱਦਾਂ ਦੀ?
ਅਸੀਂ ਆਪਣੇ ਬੱਚਿਆਂ ਨੂੰ, ਸਕੂਲ ਦੇ ਸਾਰੇ ਬੱਚਿਆਂ ਨੂੰ ਨਾਲ ਲੈ ਕੇ ਆਏ ਹਾਂ, ਕਿਉਂਕਿ ਅਸੀਂ ਅਰਦਾਸ ਜਿਵੇਂ ਪਹਿਲੀਆਂ ਵੀ ਇਹਦੀਆਂ ਦੋ ਸੀਰੀਜ਼ ਆਈਆਂ, ਪਾਰਟ 1, ਪਾਰਟ 2 ਆ ਰਿਹਾ, ਪਾਰਟ 3 ਹੈ। ਇੰਨੀਆਂ ਮੀਨਿੰਗਫੁਲ, ਇੰਨੀਆਂ ਇੰਸਪੀਰੇਸ਼ਨਲ ਵੀਡੀਓਜ਼ ਨੇ, ਮੂਵੀਜ਼ ਨੇ ਕਿ ਤੁਸੀਂ ਇਹਨਾਂ ਨੂੰ ਨਾ ਬੱਚਿਆਂ ਨੂੰ ਮਸਟ ਬੱਚਿਆਂ ਦੇ ਦੇਖਣ ਵਾਲੀਆਂ ਨੇ। ਸੋ ਇਸੇ ਕਰਕੇ ਅਸੀਂ ਇਸ ਵਾਰ ਵੀ ਬੱਚਿਆਂ ਨੂੰ ਪੂਰੀ ਟੀਮ ਦੇ ਨਾਲ ਆਏ ਹਾਂ, ਸਟਾਫ ਸਾਰਾ ਹੀ। ਬਹੁਤ ਅੱਛੀ ਮੂਵੀ ਹੈ ਔਰ ਜਿਹੜੇ ਐਕਟਰਸ ਇਹਦੇ ਵਿੱਚ ਪਲੇ ਕਰ ਰਹੇ ਨੇ, ਹੈ ਨਾ, ਗੁਰਪ੍ਰੀਤ ਘੁੱਗੀ ਜੀ ਜਾਂ, ਬਹੁਤ ਵਧੀਆ ਕੰਮ ਕਰ ਰਹੇ ਨੇ। ਮਤਲਬ ਉਹਨਾਂ ਨੇ ਨਾ ਪੰਜਾਬੀ ਸਿਨੇਮਾ ਦੀ ਸ਼ੇਪ ਚੇਂਜ ਕਰ ਦਿੱਤੀ। Thank you.
ਤੇ ਜਿਵੇਂ ਕਿ ਗਿੱਪੀ ਗਰੇਵਾਲ ਵੀ ਹੈਗਾ, ਗਿੱਪੀ ਗਰੇਵਾਲ
ਹਾਂਜੀ, ਬਿਲਕੁਲ।
ਸਭ ਸਾਰੇ ਬਹੁਤ ਵਧੀਆ ਰੋਲ ਕਰ ਰਹੇ ਆ, ਸਟੋਰੀ ਇੰਨੀ ਅੱਛੀ ਹੈ, ਐਕਟਿੰਗ ਇੰਨੀ ਅੱਛੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਅਸੀਂ ਬੱਚਿਆਂ ਨੂੰ ਉਹਨਾਂ ਦੀ ਰੂਟਸ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਅੱਗੇ ਸਾਡਾ ਜਿਹੜਾ ਥੀਏਟਰ ਜਾਂ ਸਿਨੇਮਾ ਕਹਿ ਲਓ, ਇੱਦਾਂ ਦਾ ਸੀ ਕਿ ਬੱਚੇ ਸਾਡੇ ਡਿਸਟਰੈਕਟ ਹੋ ਰਹੇ ਸੀ। ਇਹ ਡਿਸਟਰੈਕਸ਼ਨ ਮੂਵੀਜ਼ ਨਹੀਂ ਆ, ਇਹ ਬੱਚਿਆਂ ਨੂੰ ਉਹਨਾਂ ਦੀ ਲਾਈਨ 'ਤੇ ਲਿਆਉਣ ਲਈ ਅੱਛਾ ਰੋਲ ਪਲੇ ਕਰ ਰਹੀਆਂ। ਸੋ ਮੈਨੂੰ ਲੱਗਦਾ ਅੱਜ ਤੋਂ ਬਾਅਦ ਤਾਂ ਹਰ ਮੂਵੀ ਇੱਦਾਂ ਦੀ ਹੋਣੀ ਚਾਹੀਦੀ ਹੈ।
ਹਰੇਕ ਨੂੰ ਪੇਰੈਂਟਸ ਨੂੰ ਲੈ ਕੇ ਆਉਣਾ ਚਾਹੀਦਾ ਇਸ
ਬਿਲਕੁਲ ਜੀ ਬਿਲਕੁਲ, ਬੱਚਿਆਂ ਨੂੰ ਪੇਰੈਂਟਸ ਨੂੰ ਇਕੱਠਿਆਂ ਬੈਠ ਕੇ ਦੇਖਣੀ ਚਾਹੀਦੀ ਹੈ।
ਜਿਵੇਂ ਕਿ ਅੱਜ ਕੱਲ੍ਹ ਮੋਬਾਇਲ ਵਗੈਰਾ 'ਤੇ ਲੋਕੀ ਜ਼ਿਆਦਾ ਬਿਜ਼ੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੋਬਾਈਲ ਤਾਂ ਪੁੱਛੋ ਨਾ ਜੀ, ਮੋਬਾਈਲ ਨੇ ਜਿੰਨਾ ਕੰਮ ਖਰਾਬ ਕੀਤਾ, ਕਿਉਂਕਿ ਨਾ ਐਕਚੁਅਲ ਮੋਬਾਈਲ ਦੀ ਗਲਤੀ ਨਹੀਂ ਹੈ, ਉਹਦੇ ਵਿੱਚ ਰਾਈਟ ਰੋਂਗ ਸਾਰਾ ਕੁਛ ਹੀ ਹੁੰਦਾ। ਚੋਇਸ ਅਸੀਂ ਕਰਨੀ ਹੈ, ਅਸੀਂ ਕੀ ਦੇਖਣਾ, ਗੁੱਡ ਦੇਖਣਾ, ਬੈਡ ਦੇਖਣਾ। ਬਟ ਕਿਉਂਕਿ ਬੱਚੇ ਨੇ ਟੀਨ ਏਜ ਹੈ, ਉਹਨਾਂ ਦੀ ਏਜ ਹੀ ਇੱਦਾਂ ਦੀ ਹੈ ਕਿ ਜੇ ਤੁਸੀਂ ਉਹਦੇ 'ਚ ਕੁਝ ਅੱਛਾ ਨਹੀਂ ਭਰੋਗੇ ਨਾ, ਉਹ ਆਟੋਮੈਟਿਕਲੀ ਗਲਤ ਚੀਜ਼ਾਂ ਵੱਲ ਇਨਕਲਾਈਨਡ ਹੋਣਗੇ, ਉਹਨਾਂ ਦਾ ਝੁਕਾਅ ਵੀ ਉੱਧਰ ਹੋਏਗਾ। ਸੋ ਅਸੀਂ ਬੱਚਿਆਂ ਨਾਲ ਬੈਠਦੇ ਨਹੀਂ, ਬੱਚਿਆਂ ਨੂੰ ਮੋਟੀਵੇਟ ਨਹੀਂ ਕਰਦੇ, ਸਿਰਫ ਬੱਚਿਆਂ ਨੂੰ ਡਾਂਟਦੇ ਹਾਂ ਕਿ ਇਹ ਚੀਜ਼ ਮਾੜੀ ਹੈ, ਮੋਬਾਈਲ ਨਹੀਂ ਚਲਾਉਣਾ, ਤਾਂ ਬੱਚਿਆਂ ਦੀ ਕਿਉਰਿਓਸਿਟੀ ਹੋਰ ਵੱਧਦੀ ਆ, ਉਹ ਹੋਰ ਮੋਬਾਈਲ ਵੱਲ ਭੱਜਦੇ ਆ। ਸੋ ਸਾਨੂੰ ਉਹਨਾਂ ਨੂੰ ਇੱਕ ਅੱਛੀ ਆਪਸ਼ਨ ਮੋਬਾਈਲ 'ਤੇ ਵੀ ਅਸੀਂ ਦੇ ਸਕਦੇ ਹਾਂ। ਸੋ ਸਾਨੂੰ ਲੋੜ ਹੈ ਕਿ ਅਸੀਂ ਬੱਚਿਆਂ ਨਾਲ ਗੱਲਬਾਤ ਕਰੀਏ ਇਹਨਾਂ ਟੋਪਿਕਸ 'ਤੇ, ਤਾਂ ਕਿ ਬੱਚੇ ਕੁਝ ਅੱਛਾ ਦੇਖਣ। ਔਰ ਮੋਬਾਈਲ 'ਤੇ ਅੱਛਾ, ਅਗਰ ਤੁਸੀਂ ਨੌਲੇਜ ਦੀ ਗੱਲ ਕਰੋ ਤਾਂ ਮੋਬਾਈਲ 'ਤੇ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਸਾਡੇ ਟਾਈਮ 'ਤੇ ਉਹ ਮੋਬਾਈਲਸ ਨਹੀਂ ਹੁੰਦੇ ਸੀ ਤਾਂ ਸਾਨੂੰ ਯਾਦ ਆ ਅਸੀਂ ਆਪਣੀ ਸਟੱਡੀ ਕਿਵੇਂ ਕਵਰ ਕੀਤੀ। ਬਟ ਅੱਜ ਦੀ ਜਨਰੇਸ਼ਨ ਕੋਲ ਇੰਨਾ ਵੱਡਾ ਇਹ ਇੱਕ ਰਿਸੋਰਸ ਹੈ ਕਿ ਜੋ ਮਰਜ਼ੀ ਉਹਦੇ 'ਚੋਂ ਸਿੱਖ ਸਕਦੇ ਆ, ਔਰ ਜਿਹੜੇ ਸਿੱਖ ਰਹੇ ਨੇ ਉਹ ਨੈਚੁਰਲੀ ਗਰੋ ਵੀ ਕਰ ਰਹੇ ਨੇ।
ਸਕੂਲ ਕਾਲਜਾਂ ਨੂੰ ਕੀ ਕਹਿਣਾ ਚਾਹੋਗੇ ਇਸ ਫਿਲਮ ਬਾਰੇ?
ਇਸ ਫਿਲਮ ਬਾਰੇ ਸਕੂਲ ਕਾਲਜਿਸ ਤੋਂ ਪੱਕਾ ਇਹ ਫਿਲਮ ਦਿਖਾਣੀ ਚਾਹੀਦੀ ਹੈ, ਹਰ ਬੱਚੇ ਬੱਚੇ ਤੱਕ ਇਹ ਫਿਲਮ ਪਹੁੰਚਣੀ ਚਾਹੀਦੀ ਹੈ।
ਕਿ ਜਿਹੜੇ ਕਿ ਅੱਤਿਆਚਾਰ ਹੁੰਦੇ ਆ ਉਹ ਨਾ ਹੋਣ ਤੇ ਆਪਣਾ ਅਰਦਾਸ ਗੁਰੂ ਸਿੰਘ ਵੱਲ।
ਬਿਲਕੁਲ ਜੀ ਬਿਲਕੁਲ, ਇਹ ਬਹੁਤ ਇੰਸਪੀਰੇਸ਼ਨਲ ਮੂਵੀ ਹੈ। ਅਗਰ ਇਹਨੂੰ ਬੱਚੇ ਸਿੱਖਣ ਹੈ ਨਾ, ਔਰ ਈਵਨ ਇੱਕ ਵਾਰ ਨਹੀਂ, ਮਤਲਬ ਫੋਲੋ ਅਪ ਨਾਲ ਦੋ ਤਿੰਨ ਵਾਰ ਬੱਚਿਆਂ ਨੂੰ ਮੂਵੀ ਦਿਖਾਈਏ, ਜਾਂ ਆਫਟਰ ਮੂਵੀ ਅਸੀਂ ਬੱਚਿਆਂ ਨਾਲ ਮੂਵੀ ਦਾ ਟੋਪਿਕ ਨੂੰ ਲੈ ਕੇ ਅਸੀਂ ਇੱਕ ਡਿਸਕਸ਼ਨ ਕਰੀਏ, ਇੱਕ ਸੈਮੀਨਾਰ ਰੱਖੀਏ, ਅਤੇ ਉਹ ਜਿਹੜੇ ਥੋਟਸ ਅਸੀਂ ਮੂਵੀ ਦੇ ਵਿੱਚੋਂ ਲਏ ਨੇ, ਉਹ ਥੋਟਸ ਨੂੰ ਹੋਰ ਅਸੀਂ ਬੱਚਿਆਂ ਦੇ ਵਿੱਚ ਇਨਕਲਕੇਟ ਕਰਨ ਦੀ ਕੋਸ਼ਿਸ਼ ਕਰੀਏ।
ਜੀ ਮੈਮ, ਕੀ ਨਾਮ ਹੈ ਜੀ ਆਪਣਾ?
My name is Sangeeta. ਮੈਂ ਨਿਰਮਲ ਪੈਲਸ ਦੇ ਵਿੱਚ ਜੋਬ ਕਰਦੀ ਹਾਂ as a assistant manager.
Ma'am, ਜਿਹੜੇ ਕਿ ਅਰਦਾਸ ਫਿਲਮ ਆ, ਇਹ ਕਦੋਂ ਲੱਗੀ ਸੀ ਤੇ ਕਿੰਨਾ ਰਿਸਪੌਂਸ ਮਿਲ ਰਿਹਾ?
ਆ ਸਰ, ਸ਼ੁੱਕਰਵਾਰ ਨੂੰ ਲੱਗੀ ਆ ਮੂਵੀ ਅਤੇ ਇਹਦਾ ਰਿਸਪੋਂਸ ਬਹੁਤ ਵਧੀਆ ਹੈਗੀ ਆ ਅਤੇ ਸਾਡੀ 3 ਓਡੀਜ਼ ਹੈਗੀਆਂ, ਤਿੰਨੋਂ ਦੀ ਤਿੰਨੋਂ ਹਾਊਸਫੁੱਲ ਜਾ ਰਹੀ ਆ।
ਹੂੰ। ਹੂੰ।
ਫੈਮਿਲੀ ਆ ਰਹੀ ਆ, ਬੱਚਿਆਂ ਨੂੰ ਲੈ ਕੇ ਆ ਰਹੇ ਨੇ ਸਾਰੇ ਅਤੇ ਸਕੂਲ ਕਾਲਜ ਦੀ ਬੁਕਿੰਗ ਵੀ ਹੋ ਰਹੀ ਆ ਸਰ।
ਸਕੂਲ ਕਾਲਜ ਦੇ ਵੀ ਆਉਂਦੇ ਪਏ ਆ? ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਇਸ ਬਾਰੇ?
ਮਤਲਬ ਫੈਮਿਲੀ ਦੇ ਨਾਲ ਵੱਧ ਤੋਂ ਵੱਧ ਆਓ ਅਤੇ ਬੱਚਿਆਂ ਨੂੰ ਮੂਵੀ ਦਿਖਾਓ, ਬਹੁਤ ਵਧੀਆ ਮੂਵੀ ਆ।
ਹੂੰ। ਮੈਮ, ਬੁਕਿੰਗ ਕਿੱਦਾਂ ਦੀ ਹੈ ਇਹਦੀ, ਕਿੰਨੇ ਵਜੇ ਦੀ ਹੈ?
ਬੁਕਿੰਗ ਸਰ ਇਹਦੀ ਹੈਗੀ 9:30 ਵਜੇ ਦਾ ਸ਼ੋਅ ਹੈਗਾ ਅਤੇ 12 ਦਾ ਹੈਗਾ, 2 ਵਜੇ ਦਾ ਹੈ, 3 ਵਜੇ ਦਾ ਹੈਗਾ, 5 ਵਜੇ ਦਾ ਹੈਗਾ, 8 ਵਜੇ ਦਾ ਹੈਗਾ। ਜ਼ਿਆਦਾਤਰ ਸਾਰੇ ਦੇ ਸਾਰੇ ਸ਼ੋਅ ਸਾਡੇ ਹਾਊਸਫੁੱਲ ਜਾ ਰਹੇ ਆ।
ਹਾਊਸਫੁੱਲ ਜਾ ਰਿਹਾ।
ਹਾਂਜੀ ਸਰ।
ਜਿਵੇਂ ਕੋਈ ਇਹੋ ਜਿਹੇ ਕਸਟਮਰ ਵੀ ਆਏ ਆ ਕਿ ਜਿਹੜੇ ਕਿ ਕਹਿੰਦੇ ਕਿ ਸਾਨੂੰ ਟਿਕਟਾਂ ਦੇ ਦਿਓ, ਜਾਂ ਕੋਈ ਕਹਿੰਦੇ ਹੋਣ ਕਿ ਇਹ ਫਿਲਮ ਦੇਖਣੀ ਹੈ, ਦੇਖਣੀ ਹੈ ਜ਼ਰੂਰੀ?
ਕਈ ਕਸਟਮਰ ਜੇ ਉਹਨਾਂ ਨੂੰ ਟਿਕਟ ਨਹੀਂ ਵੀ ਮਿਲ ਰਹੀ ਆ, ਉਹ ਰਾਤ ਦੇ ਸ਼ੋਅ ਦੀ ਲੈ ਕੇ ਜਾ ਰਹੇ ਨੇ। 11 ਵਜੇ ਦਾ ਸ਼ੋਅ ਹੈਗਾ, 10:30 ਵਜੇ ਦਾ ਸ਼ੋਅ ਆ, ਅਗਲੇ ਦਿਨ ਦੀ ਟਿਕਟ ਲੈ ਰਹੇ ਨੇ। ਮਤਲਬ ਹਾਊਸਫੁੱਲ ਸਾਡੇ ਕੋਲ ਹੈ ਹੀ ਨਹੀਂ, ਸੀਟਾਂ ਹੀ ਨਹੀਂ ਹੈਗੀਆਂ, ਸਾਰੇ ਹਾਊਸਫੁੱਲ ਜਾ ਰਹੇ ਆ ਸ਼ੋਅ।
ਸ਼ਨੀਵਾਰ ਐਤਵਾਰ ਫੁੱਲ ਆ ਕਿ ਸ਼ੁਰੂ ਤੋਂ ਹੀ ਜਾ ਰਿਹਾ ਜਦੋਂ ਦੀ ਫਿਲਮ?
ਸ਼ੁਰੂ ਤੋਂ ਸਰ, ਸ਼ੁਰੂ ਤੋਂ ਫੁੱਲ ਜਾ ਰਹੇ ਆ।
ਤੇ ਪਹਿਲੇ ਪਹਿਲੇ ਜਿਹੜਾ ਸ਼ੋਅ ਸੀਗਾ, ਜਿਹੜਾ ਪਹਿਲਾ ਸ਼ੋਅ ਸੀ ਸ਼ੁੱਕਰਵਾਰ, ਉਹ ਕਿੰਨਾ ਕੁ ਫੁੱਲ ਸੀਗਾ?
ਜੀ, ਉਹ ਵੀ ਬਹੁਤ ਵਧੀਆ ਗਿਆ ਸਰ ਸ਼ੋਅ।
ਕਰਾਊਡ ਜ਼ਿਆਦਾ ਸੀਗਾ?
ਜੀ, ਬਹੁਤ ਕਰਾਊਡ ਆ, ਫੈਮਲੀਆਂ ਬਹੁਤ ਜ਼ਿਆਦਾ ਫੈਮਲੀਆਂ ਆ ਰਹੀਆਂ, ਆਪਣੇ ਬੱਚਿਆਂ ਦੇ ਨਾਲ ਆ ਰਹੀਆਂ, ਬਜ਼ੁਰਗਾਂ ਦੇ ਨਾਲ ਆ ਰਹੀਆਂ ਨੇ। ਜੀ ਸਰ।
ਕੀ ਨਾਮ ਹੈ ਜੀ ਆਪਣਾ?
ਅਮਰਜੀਤ ਕੌਰ।
ਅੱਜ ਜਿਹੜੀ ਅਰਦਾਸ ਫਿਲਮ ਲੱਗੀ ਆ 3, ਕਿੱਦਾਂ ਦੀ ਦੇਖ ਰਹੇ ਹੋ ਤੁਸੀਂ?
ਹਾਂਜੀ।
ਵਧੀਆ ਲੱਗ ਰਹੀ?
ਹਾਂਜੀ ਸਰ, ਬਹੁਤ ਵਧੀਆ ਲੱਗ ਰਹੀ ਹੈ। ਅਰਦਾਸ 3 ਮੂਵੀ ਦੇ ਵਿੱਚ ਸਾਰੀ ਗੁਰਬਾਣੀ ਨਾਲ ਰਿਲੇਟਡ ਹੈ, ਹਰ ਇੱਕ ਲਾਈਨ ਨੂੰ ਐਕਸਪਲੇਨ ਕੀਤਾ ਹੋਇਆ ਉਹਦੇ ਵਿੱਚ ਅਤੇ ਅਰਦਾਸ ਦੀ ਅਹਿਮੀਅਤ ਨੂੰ ਦੱਸਿਆ ਹੋਇਆ ਹੈ ਔਰ ਇਹ ਬਹੁਤ ਸੋਹਣੀ ਮੂਵੀ ਹੈ ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਸੁਜੈਸਟ ਕਰੂੰਗੀ ਕਿ ਤੁਸੀਂ ਸਾਰੇ ਵੀ ਇਸ ਮੂਵੀ ਨੂੰ ਜ਼ਰੂਰ ਦੇਖੋ ਅਤੇ ਗੁਰਬਾਣੀ 'ਤੇ ਆਪਣੀ ਲਾਈਫ ਨੂੰ ਜਿਹੜੀ ਆ ਅਮਲ ਕਰੋ। ਅਤੇ
ਨਹੀਂ, ਅਰਦਾਸ ਵੀ ਪਹਿਲੇ ਵੀ ਪਾਰਟ 1 ਵੀ ਆਇਆ ਸੀ, 2 ਵੀ ਆਇਆ, ਸਾਰੀਆਂ ਦੇਖੀਆਂ?
ਹਾਂਜੀ। ਹਾਂਜੀ।